ਇਸ ਵੇਲੇ ਆਪਾਂ ਪਠਾਨਕੋਟ ਦੇ ਚੱਕੀ ਪੁਲ ਦੇ ਨੇੜੇ ਮੌਜੂਦ ਹੈਗੇ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀ ਤੁਸੀਂ ਆਲਟੋ ਗੱਡੀ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ, ਇਹ ਹੁਣ ਤੋਂ ਕੁਝ ਦੇਰ ਪਹਿਲਾਂ ਇਸ ਗੱਡੀ ਦੇ ਸਾਹਮਣੇ ਦੋ ਬਾਈਕ ਸਵਾਰ ਨੌਜਵਾਨਾਂ ਵੱਲੋਂ ਗੱਡੀ 'ਚ ਸਵਾਰ ਨੌਜਵਾਨ ਨੂੰ ਜਿਹੜੀ ਆ ਗੋਲੀ ਮਾਰ ਦਿੱਤੀ ਗਈ ਹੈ, ਜਿਸ ਦਾ ਬਾਅਦ ਜਿਹੜਾ ਆ ਉਸ ਨੂੰ ਪਠਾਨਕੋਟ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਇਸ ਵੇਲੇ ਮੌਕੇ ਦੇ ਉੱਪਰ ਫੋਰੈਂਸਿਕ ਟੀਮ ਇੱਥੇ ਪਹੁੰਚੀ ਹੈ, ਜੋ ਕਿ ਪੂਰੇ ਮਾਮਲੇ ਦੀ ਇੱਥੇ ਗਹਿਨਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਅਸੀਂ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਹੜੀ ਪੁਲਿਸ ਹੈਗੀ ਹੈ, ਹਰ ਇੱਕ ਪਹਿਲੂ ਦੇ ਉੱਪਰ ਇਸ ਪੂਰੇ ਦੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਵੇਰੇ 11:30 ਦਾ ਸਮਾਂ ਸੀਗਾ ਜਦੋਂ ਇਹ ਘਟਨਾ ਨੂੰ ਜਿਹੜਾ ਅੰਜਾਮ ਦੋ ਬਾਈਕ ਸਵਾਰਾਂ ਵੱਲੋਂ ਦਿੱਤਾ ਗਿਆ ਹੈ। ਪੁਲਿਸ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉਸ ਗੱਡੀ ਦੇ ਨੇੜੇ ਜਿਹੜੀ ਹੈ ਪੂਰੀ ਫੋਰੈਂਸਿਕ ਟੀਮ ਪਹੁੰਚੀ ਹੋਈ ਹੈ, ਜੋ ਕਿ ਜਾਂਚ ਕਰਦੀ ਪਈ ਹੈ। ਐਸਪੀ ਹੈੱਡਕੁਆਰਟਰ ਜਸਤਿੰਦਰ ਸਿੰਘ ਹੋਣਾਂ ਨਾਲ ਸਾਡੀ ਗੱਲਬਾਤ ਹੋਈ ਹੈ। ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਫਲਾਈਓਵਰ ਆਇਆ ਤੇ ਉੱਥੇ ਜਾ ਕੇ ਮਾਈ ਤਾਂ ਹੋਸ਼ ਨਹੀਂ ਹੈਗੀ, ਪਰ ਬੇਦੀ ਨੇ ਕਰ ਕਰਾ ਕੇ ਫਿਰ ਵੀ ਬ੍ਰੇਕ ਲਾ ਕੇ ਉਹਦੇ ਨਾਲ ਤੇ ਗੱਡੀ ਰੋਕੀ।
ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੋ ਬੰਦੇ ਸੀਗੇ।
ਕਿੱਧਰ ਨੂੰ ਦੌੜੇ ਵਾਪਸ?
ਵਾਪਸ ਉਹ ਸਿੱਧਾ ਹੀ ਨਿਕਲ ਗਏ।
ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ।
ਉਹ ਕਿੰਨੇ ਜਣੇ?
ਦੋ ਜਣੇ, ਮੂੰਹ ਬੰਨਿਆ ਤੇ ਉਹਨਾਂ ਨੇ, ਪਤਲੇ ਜਿਹੇ ਦੋ ਜਣੇ।
ਤੇ ਮੋਟਰਸਾਈਕਲ ਦੀ ਪਛਾਣ ਵਗੈਰਾ ਹੋਈ ਹੈ ਕਿ ਕਿਸ ਮੋਟਰਸਾਈਕਲ ਤੇ ਸੀ? ਤੇ ਜਿਸ ਬੰਦੇ ਤੇ ਗੋਲੀ ਲੱਗੀ, ਕਿੱਦਾਂ ਦੀ ਕੰਡੀਸ਼ਨ ਸੀ?
ਭਾਜੀ, ਉੱਥੇ ਹਸਪੀਟਲ ਲੈ ਗਏ, ਉਹਨਾਂ ਨੇ ਅਮਨਦੀਪ ਭੇਜ ਛੱਡਿਆ ਫਿਲਹਾਲ ਤੇ।
ਤੇ ਗੱਡੀ 'ਚ ਕਿੰਨੇ ਜਾਣੇ ਸੀ?
ਦੋ ਜਣੇ।
ਗੱਡੀ 'ਚ ਦੋ ਜਣੇ ਸੀ?
ਹਾਂਜੀ।
ਤੇ ਦੂਜਾ ਬੰਦਾ?
ਦੂਜਾ ਬੰਦਾ ਠੀਕ ਹੈਗਾ।
ਕੋਈ ਪਤਾ ਕੀ ਕਾਰੋਬਾਰ ਕੀ ਕਰਦੇ ਸੀਗੇ?
ਕਾਰੋਬਾਰ ਭਾਜੀ ਆਟੋ ਸੇਲ ਪਰਚੇਜ਼ ਦਾ ਕੰਮ ਹੈਗਾ, ਉਹ ਸਾਹਮਣੇ ਦੁਕਾਨ ਹੈ।
ਇਹ ਤੁਹਾਡੇ ਨੋਨ ਚ ਨੇ?
ਹਾਂਜੀ।
ਤੁਹਾਡੇ ਵਾਕਫ ਜੀ?
ਹਾਂਜੀ ਹਾਂਜੀ।
ਕੀ ਨਾਮ ਹੈ?
ਇੱਕੇ ਕਰਕੇ ਕੁਮਾਰ ਬੇਦੀ, ਦੂਜਾ ਮਿੱਠੂ ਮਿੱਠੂ ਕਹਿੰਦੇ ਆ, ਉਹਦਾ ਨਾਮ ਪੱਕਾ ਨਾਮ ਮੇਰੇ ਦਿਮਾਗ 'ਚ ਨਹੀਂ ਹੈਗਾ ਭਾਜੀ।
ਜਿਹਦੇ ਗੋਲੀ ਲੱਗੀ ਉਹਦਾ ਕੀ ਨਾਮ?
ਉਹਦਾ ਮਿੱਠੂ ਮਿੱਠੂ ਕਹਿੰਦੇ ਵੈਸੇ, ਪੱਕਾ ਨਾਮ ਉਹਦਾ ਨਹੀਂ ਖਿਆਲ ਹੈਗਾ ਕੀ ਹੈਗਾ।
ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਮਾਡਲ ਟਾਊਨ ਦਾ ਰਹਿਣ ਵਾਲਾ ਹੈ, ਆਪਣਾ ਮਾਡਲ ਟਾਊਨ ਜਿੱਥੇ ਗੁਰੂ ਨਾਨਕ ਪਾਰਕ ਦੇ ਲਾਗੇ।
ਬੇਦੀ ਉਹਨਾਂ ਨੇ ਦੱਸਿਆ ਵੀ ਜਿਹੜੇ ਮੁੰਡੇ ਨੇ ਗੋਲੀ ਚਲਾਈ ਕੀ ਕਾਰਨ ਪੂਰਨ ਹੈ ਕੁਛ?
ਉਹਨੂੰ ਹੋਸ਼ ਹੀ ਕੋਈ ਨਹੀਂ ਹੈਗੀ ਭਾਜੀ, ਉਹਨੂੰ ਗੋਲੀ ਲੱਗਣਾ, ਉਹ ਵੀ ਆਪਣਾ ਤੋਲੇ ਬਤੋਲੇ
ਨਾਲ ਸੀ, ਉਹਨੇ ਦੱਸਿਆ ਕੀ ਕਾਰਨ ਹੈ?
ਨਹੀਂ।
ਕੋਈ ਵੀਡੀਓ ਵਗੈਰਾ ਬਣਾਈ ਹੋਈ? ਕੋਈ ਕਹਿੰਦੇ ਵੀਡੀਓ ਵਗੈਰਾ ਬਣਾਈ ਗਈ ਚਲਾਉਣ ਵਾਲੇ, ਗੋਲੀ ਚਲਾਉਣ ਵਾਲੇ?
ਨਹੀਂ ਨਹੀਂ।
ਠੀਕ ਹੈ।
ਇਹ ਅੱਜ ਕੋਈ 11, 11:30 ਦੇ ਕਰੀਬ ਇਨਸੀਡੈਂਟ ਵਾਪਰਿਆ। ਮਯੰਕ ਮਹਾਜਨ ਨਾਂ ਦਾ ਆਪਣਾ ਪਰਸਨ ਸੀ ਸਾਡੇ ਇੱਥੋਂ ਪਠਾਨਕੋਟ ਤੋਂ ਹੀ, ਤੇ ਉਹ ਚੱਕੀ ਵਾਲੇ ਪਾਸੇ ਨੂੰ ਜਾ ਰਹੇ ਸੀ, ਚੱਕੀ ਪੁਲ ਵਾਲੇ ਨਾਕੇ ਵਾਲੇ ਪਾਸੇ ਨੂੰ ਜਾ ਰਹੇ ਸੀਗੇ ਤੇ ਅਚਾਨਕ ਦੋ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਨੇ ਉਹਨਾਂ ਨੇ ਬਿਲਕੁਲ ਪੈਰਲਲ ਗੱਡੀ ਆਪਣਾ ਮੋਟਰਸਾਈਕਲ ਲਾ ਕੇ ਤੇ ਉਹਨਾਂ ਨੇ ਗੱਡੀ ਤੇ ਫਾਇਰ ਕੀਤਾ। ਫਾਇਰ ਲੱਗਣ ਦੇ ਨਾਲ ਮਯੰਕ ਮਹਾਜਨ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਇਸ ਵੇਲੇ ਨੇ, ਜ਼ਖਮੀ ਹੋ ਗਏ ਨੇ ਉਹ ਤੇ ਹਸਪੀਟਲ ਵਿੱਚ ਜੇਰੇ ਇਲਾਜ ਨੇ ਤੇ ਤਫਤੀਸ਼ ਸਾਡੀ ਚੱਲ ਰਹੀ ਆ ਤੇ ਉਮੀਦ ਕੀਤੀ ਜਾ ਸਕਦੀ ਹੈ ਵੀ ਜਲਦ ਅਸੀਂ ਇਹਨੂੰ ਟਰੈਕ ਆਨ ਕਰ ਲਾਂਗੇ।
ਸਰ, ਇਸ ਤੋਂ ਪਹਿਲੇ ਵੀ ਕੋਈ
ਇਹਨਾਂ ਇਨਸੀਡੈਂਟ ਬਾਰੇ ਦੱਸ ਸਕਦੇ ਹਾਂ।